ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Bharti Janta Party ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਜਿਨ੍ਹਾਂ ਵੱਲੋਂ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਦਰਿੰਦਿਆਂ ਵੱਲੋਂ ਅਨੇਕਾਂ ਹੀ ਸਾਡੇ ਸਿੱਖ ਪੰਜਾਬੀ ਜਿਹੜੇ ਕਿ ਸ਼ਹੀਦ ਕੀਤੇ ਗਏ ਸੀਗੇ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਜਿਨ੍ਹਾਂ ਦੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਤੇ ਜਿਹੜੇ ਘਰਾਂ ਦੇ ਘਰ ਸਾੜੇ ਗਏ ਮਿੱਟੀ ਦਾ ਤੇਲ ਪਾ ਕੇ। ਤੇ ਅੱਜ ਜਿਹੜੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਕਰਦਿਆਂ ਹੋਇਆਂ ਜਿਹੜਾ ਉੱਥੋਂ ਦੇ ਜਿਹੜੇ ਚੁਰਾਸੀ ਦੇ ਦੰਗਾ ਪੀੜਤ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਅਸੀਂ Bharti Janta Party ਪੰਜਾਬ ਵੱਲੋਂ, ਮੰਡਲ ਬੂਥਗੜ੍ਹ ਵੱਲੋਂ ਸਰਦਾਰ ਨਾਇਬ ਸਿੰਘ ਸੈਣੀ ਭਾਜਪਾ ਦੇ ਮੁੱਖ ਮੰਤਰੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਜਿਵੇਂ ਤੁਹਾਨੂੰ ਤਕਰੀਬਨ ਪਤਾ ਹੀ ਹੋਊਗਾ ਕਿ ਕੁਝ ਦਿਨ ਪਹਿਲਾਂ ਜਿਹੜਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੇ ਯਤਨਾਂ ਦੇ ਸਦਕਾ ਜਿਹੜਾ ਕਿ ਇੱਕ ਦਰਿੰਦਾ, ਜਿਹੜਾ ਅਰਜਨ ਕਾਂਗਰਸ ਪਾਰਟੀ ਦਾ ਇੱਕ ਆਗੂ, ਜਿਹੜਾ ਜਿਹਨੂੰ ਚਾਲੀ ਸਾਲ ਬਾਅਦ ਜਿਹੜੀ ਸਜ਼ਾ ਦਵਾਈ ਗਈ ਸੀ, ਉਹ ਵੀ ਇੱਕ Bharti Janta Party ਦਾ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ। ਅੱਜ ਦੂਜੀ ਵਾਰੀ ਇੱਕ ਜਿਹੜਾ ਕਿ ਸ਼ਲਾਘਾਯੋਗ ਕਦਮ ਕਰਦਿਆਂ ਹੋਇਆਂ ਨਾਇਬ ਸਿੰਘ ਸੈਣੀ ਨੇ ਉੱਨੀ ਸੌ ਚੁਰਾਸੀ ਦੇ ਪੀੜਤਾਂ ਨੂੰ ਜਿਹੜੀਆਂ ਨੌਕਰੀਆਂ ਦੇ ਕੇ ਇੱਕ ਬਹੁਤ ਸ਼ਲਾਘਾਯੋਗ ਕੰਮ ਕੰਮ ਕੀਤਾ ਆ। ਅਸੀਂ Bharti Janta Party ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਨਾਇਬ ਸਿੰਘ ਸੈਣੀ ਤੇ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਅੱਗੇ ਵਾਸਤੇ ਵੀ ਸਿੱਖ ਕੌਮ ਲਈ, ਪੰਜਾਬੀਆਂ ਦੇ ਲਈ ਵਧੀਆ ਕੰਮ ਕਰਦੇ ਰਹਿਣਗੇ। ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇਕਰ ਤੇਰਾ ਕੋਈ ਐਡਾ ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਪ੍ਰਤੀ ਕੋਈ ਹਮਦਰਦੀ ਹੈਗੀ ਆ, ਤੇ ਤੂੰ ਵੀ ਨਾਇਬ ਸਿੰਘ ਸੈਣੀ ਵਾਂਗੂ ਪੰਜਾਬ ਦੇ ਵਿੱਚ ਜਿਹੜੇ ਪੀੜਤ, ਦੰਗਾ ਪੀੜਤ ਰਹਿੰਦੇ ਨੇ, ਉਹਨਾਂ ਨੂੰ ਵੀ ਨੌਕਰੀਆਂ ਦੇ ਕੇ, ਉਹਨਾਂ ਨੂੰ ਮੁਆਵਜ਼ੇ ਦੇ ਕੇ ਆਪਣਾ ਇੱਕ ਵੱਡਾ ਦਿਲ ਦਿਖਾਉਣਾ ਚਾਹੀਦਾ ਆ। ਤੇ ਇੰਨਾ ਕੁਝ ਕਹਿੰਦਿਆਂ ਹੋਇਆਂ ਮੈਂ ਅੱਜ ਸਾਡੇ ਇੱਥੇ ਜੇ ਮੇਰੇ ਨਾਲ ਜੋਗਿੰਦਰ ਸਿੰਘ ਜੀ ਜਨ ਸੈਕਟਰੀ ਜਿਹੜੇ ਕਿ ਸਰਕਲ ਬੂਥਗੜ੍ਹ, ਤੇ ਸਾਡੇ ਅਨਿਲ ਕੁਮਾਰ ਐਣੀ ਯੂਥ ਪ੍ਰਧਾਨ ਸਰਕਲ ਬੂਥਗੜ੍ਹ, ਤੇ ਸਾਡੇ ਪਾਸੀ ਬਾਬਾ ਜੀ ਜਿਹੜੇ ਕਿ ਬਹੁਤ ਹੀ ਸੀਨੀਅਰ ਆਗੂ Bharti Janta Party, ਇਹਨਾਂ ਦੇ ਨਾਲ ਇੱਥੋਂ ਦੀ ਪੂਰੀ ਜਿਹੜੀ ਟੀਮ ਇੱਥੇ ਇਕੱਠੀ ਹੋਈ ਹੈ, ਮੈਂ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bharti Janta Party ਜਿੰਦਾਬਾਦ, Bharti Janta Party ਜਿੰਦਾਬਾਦ।